ਪਹਿਲਾਂ ਤਾਂ ਪੰਜਾਬ ਨੇਸ਼ਨ ਨਿਊਜ਼ ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਇਸ ਵੇਲੇ ਪੰਜਾਬ ਹੜ੍ਹਾਂ ਦੀ ਮਾਰ ਹੇਠ ਚੱਲ ਰਿਹਾ ਔਰ ਇਹ ਜੋ ਤੁਸੀਂ LIVE ਤਸਵੀਰਾਂ ਇਹ ਦੇਖ ਰਹੇ ਹੋ, ਇਹ LIVE ਤਸਵੀਰਾਂ ਤੁਸੀਂ ਟਾਂਡਾ ਦੇ ਰੜ੍ਹਾ ਮੰਡ ਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ। ਪਹਿਲੇ ਤੁਹਾਨੂੰ ਅਸੀਂ ਤਸਵੀਰਾਂ ਉਸ ਬਿਆਸ ਦਰਿਆ ਦੀ ਦਿਖਾਵਾਂਗੇ, ਜਿਸ ਨੇ ਬਿਆਸ ਦਰਿਆ ਨੇ ਕਈ ਲੋਕਾਂ ਜਿਹੜੇ ਘਰਾਂ ਨੂੰ ਆਪਣੀ ਚਪੇਟ ਵਿੱਚ ਲਿਆ ਹੈ। LIVE ਤਸਵੀਰ ਹੈ ਤੁਹਾਨੂੰ ਅਸੀਂ ਟਾਂਡਾ ਦੇ ਰੜ੍ਹਾ ਮੰਡ ਦੀਆਂ ਦਿਖਾ ਰਹੇ ਨੇ ਔਰ ਦੱਸ ਦਈਏ ਬਹੁਤ ਜ਼ਿਆਦਾ ਇਹ ਨੁਕਸਾਨ ਇਸ ਇਲਾਕੇ ਦੇ ਵਿੱਚ ਹੋਇਆ ਹੈ। ਔਰ ਸਭ ਤੋਂ ਵੱਡੀ ਇੱਕ ਗੱਲ ਮੈਂ ਇੱਥੇ ਜ਼ਰੂਰ ਕਹਿਣਾ ਚਾਹਾਂਗਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈ, ਸਮਾਜ ਸੇਵਕ ਲੋਕ ਹੈ, ਉਹਨਾਂ ਵੱਲੋਂ ਇੱਥੇ ਲੰਗਰ ਦੀ ਵਿਵਸਥਾ ਵੀ ਇਹ ਕੀਤੀ ਹੋਈ ਹੈ, ਖਾਣ ਪੀਣ ਦੀ ਵਿਵਸਥਾ ਵੀ ਕੀਤੀ ਹੋਈ ਹੈ। ਔਰ ਦੱਸ ਦਈਏ ਇਸ ਇਲਾਕੇ ਦੇ ਵਿੱਚ ਤਸਵੀਰਾਂ ਤੁਸੀਂ ਸਾਡੇ ਔਰ ਕਾਫੀ ਘਰ ਜਿਹੜੇ ਇੱਥੇ ਜਿਹੜੇ ਡੁੱਬ ਚੁੱਕੇ ਨੇ। ਔਰ ਤੁਹਾਨੂੰ ਮੈਂ ਇੱਕ ਥੋੜ੍ਹੀਆਂ ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਕਿ ਇਹ ਉਹ ਤੁੱਛੀ ਬੰਨ੍ਹ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ਼ਤੀ, ਮੈਂ ਤਸਵੀਰਾਂ ਦਿਖਾਵਾਂਗਾ ਕਿ ਜੋ ਲੋਕ ਆਪਣੇ ਇਹ ਪਸ਼ੂਆਂ ਵਾਸਤੇ ਜੋ ਚਾਰਾ ਲੈ ਕੇ ਜਾ ਰਹੇ ਨੇ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਾਂਗਾ ਮੈਂ। ਬਾਰਿਸ਼ ਲੱਗੀ ਹੋਈ ਹੈ। ਇੱਥੇ ਜੋ ਲੰਗਰ ਦੀ ਵਿਵਸਥਾ ਕੀਤੀ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ। ਔਰ ਇਸ ਰੋਡ ਤੇ ਟ੍ਰੈਫਿਕ ਬਹੁਤ ਜ਼ਿਆਦਾ, ਕਿਉਂਕਿ ਲੋਕ ਇਹ ਉਹ ਰੋਡ ਹੈ ਜਿਹੜਾ ਟਾਂਡੇ ਤੋਂ ਮਿਆਣੇ ਹੁੰਦੇ ਹੋਏ ਅੱਗੇ ਜਾ ਕੇ ਮਿਲਦਾ ਹੈ। ਔਰ ਕੁਝ ਤੁਹਾਨੂੰ ਘਰਾਂ ਦੀ ਤਸਵੀਰਾਂ ਦਿਖਾਵਾਂਗੇ, ਕੁਝ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਜ਼ਿਆਦਾ ਇਹ ਨੁਕਸਾਨ ਇਸ ਇਹ ਏਰੀਏ ਦਾ ਹੋਇਆ। ਔਰ ਤੁਸੀਂ ਇਹ ਦੇਖ ਸਕਦੇ ਹੋ ਕਿ ਆਹ ਜਿਹੜਾ ਜੋ ਜਗ੍ਹਾ ਤੋਂ ਜਿਹੜਾ ਡੰਗਾ ਟੁੱਟ ਚੁੱਕਿਆ ਸੀ, ਹੁਣੇ ਹੁਣੇ ਡੰਗਾ ਬਣਾਇਆ ਹੈ। ਔਰ ਇਸ ਤੋਂ ਬਾਅਦ ਤੁਹਾਨੂੰ ਅਗਲੀਆਂ ਤੁਹਾਡੇ ਨਾਲ ਤਸਵੀਰਾਂ ਆਪਾਂ ਸਾਂਝੀਆਂ ਕਰਾਂਗੇ, ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਇਹ ਲੰਗਰ ਦੀ ਵਿਵਸਥਾ ਕੀਤੀ ਹੋਈ ਹੈ ਇੱਥੇ। ਔਰ ਇਹ ਵੀ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਦਾ ਵੀ ਇੱਥੇ ਜਿਹੜੀਆਂ ਲੋਕਾਂ ਦੁਆਰਾ ਕਿਸ਼ਤੀਆਂ ਲੋਕਾਂ ਦੁਆਰਾ ਹੀ ਬਣਾਈਆਂ ਗਈਆਂ, ਤੇ ਕਿੰਨਾ ਕੁ ਜ਼ਿਆਦਾ ਇਹ ਨੁਕਸਾਨ ਇਸ ਏਰੀਏ ਦੇ ਵਿੱਚ ਹੜ੍ਹਾਂ ਦੇ ਨਾਲ ਹੋਇਆ ਹੈ। ਜਿੱਥੇ ਲੋਕਾਂ ਦੁਆਰਾ ਇਹ ਸੇਵਾ ਵੀ ਕੀਤੀ ਜਾ ਰਹੀ ਹੈ, ਉਹ ਵੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿੰਨੇ ਲੋਕਾਂ ਦੁਆਰਾ ਸਰਧਾ ਭਾਵਨਾ ਦੇ ਨਾਲ ਇੱਥੇ ਲੋਕਾਂ ਨੂੰ ਲੰਗਰ ਵੀ ਛਕਾਇਆ ਜਾ ਰਿਹਾ।
ਆ ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕਾਂ ਦੁਆਰਾ ਪਾਣੀ ਦੀ ਸੇਵਾ, ਜੋ ਬੋਤਲਾਂ ਪਾਣੀ ਦੀ ਪੇਟੀਆਂ ਇੱਥੇ ਲਿਆਂਦੀ ਹੋਈਆਂ ਨੇ, ਔਰ ਜਾਮ ਵੀ ਬਹੁਤ ਜ਼ਿਆਦਾ ਇੱਥੇ ਲੱਗ ਜਾਂਦਾ ਹੈ। ਥੋੜ੍ਹਾ ਅੱਗੇ ਜਾ ਕੇ ਲੰਗਰ ਦੀ ਸੇਵਾ ਵੀ ਤੁਹਾਨੂੰ ਦਿਖਾਈ ਦਿੰਦੇ ਹਾਂ ਕਿ ਕਿੱਥੇ ਜਗ੍ਹਾ 'ਤੇ ਲੰਗਰ ਦੀ ਸੇਵਾ ਚੱਲਦੀ ਪਈ ਹੈ। ਲੋਕਾਂ ਨੂੰ ਆਪਣੇ ਸੜਕਾਂ 'ਤੇ ਬਹਿ ਕੇ ਆਪਣੀਆਂ ਟਰਾਲੀਆਂ ਦੇ ਵਿੱਚ ਰਾਤਾਂ ਗੁਜ਼ਾਰਨੀਆਂ ਪੈ ਰਹੀਆਂ ਨੇ ਇੱਥੇ। ਔਰ ਦੱਸ ਦਈਏ, ਬੀਤੇ ਕੁਝ ਦਿਨ ਪਹਿਲਾਂ ਹਿਮਾਚਲ ਦੇ ਮਣੀ ਮਹੇਸ਼ ਵਿੱਚ ਵੀ ਬਹੁਤ ਜ਼ਿਆਦਾ ਲੈਂਡ ਸਲਾਈਡਿੰਗ ਹੋਣ ਕਰਕੇ ਜਿੱਥੇ ਕਿ ਲੋਕਾਂ ਨੂੰ ਦਸ ਦਿਨ ਦਿਨਾਂ ਬਾਅਦ ਆਪਣੇ ਘਰ ਪਹੁੰਚਣਾ ਪਿਆ ਸੀ, ਉਸੇ ਤਰ੍ਹਾਂ ਹੀ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੇਲੇ ਇਹ ਬਹੁਤ ਮਾੜੇ ਹਾਲਾਤ ਹੋ ਚੁੱਕੇ ਹਨ। ਔਰ ਦੱਸ ਦਈਏ, ਅੱਜ ਔਰ ਕੱਲ੍ਹ ਦੀ ਬਹੁਤ ਤੇਜ਼ ਬਾਰਿਸ਼ ਇਹ ਦੱਸੀ ਹੋਈ ਹੈ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਹੋਰਾਂ ਤੱਕ ਪਹੁੰਚ ਸਕੇ। ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ। ਔਰ ਦੋਸਤੋ, ਇੱਥੇ ਹੀ ਅਸੀਂ ਆਪਣਾ ਲਾਈਵ ਬੰਦ ਕਰਦੇ ਹਾਂ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਫੋਲੋ।